ਸਤਿ ਸ਼੍ਰੀ ਅਕਾਲ ਜੀ। ਯੂਪੀ ਦੇ ਲਖਨਊ ਦੇ ਨਜ਼ਦੀਕ ਕਕੋਰੀ ਦੇ ਵਿੱਚੋਂ ਇੱਕ ਮਾਮਲਾ ਸਾਹਮਣੇ ਆਇਆ ਹੈਗਾ, ਜਿੱਥੇ ਕਿ ਇੱਕ ਬਜ਼ੁਰਗ ਵਿਅਕਤੀ ਨੂੰ ਸ਼ੀਤਲਾ ਮਾਤਾ ਮੰਦਿਰ ਦੇ ਬਰਾਮਦੇ ਦੇ ਵਿੱਚ ਪਿਸ਼ਾਬ ਕਰਨ ਤੇ ਜਿਹੜਾ ਉਸ ਨੂੰ ਉਸ ਦਾ ਪਿਸ਼ਾਬ ਚਟਾਇਆ ਗਿਆ ਤੇ ਬਾਅਦ ਦੇ ਵਿੱਚ ਫਰਸ਼ ਜਿਹੜਾ ਉਹ ਪਾਣੀ ਦੇ ਨਾਲ ਧਵਾਇਆ ਗਿਆ। ਕੀ ਹੈ ਪੂਰਾ ਮਾਮਲਾ, ਤੁਹਾਨੂੰ ਦੱਸ ਦਿਆਂਗੇ। ਯੂਪੀ ਦੇ ਕਕੋਰੀ ਦੇ ਸ਼ੀਤਲਾ ਮਾਤਾ ਮੰਦਿਰ ਦੇ ਬਰਾਮਦੇ ਦੇ ਵਿੱਚ ਜਿਹੜਾ ਇੱਕ ਬਜ਼ੁਰਗ ਬੈਠਾ ਸੀਗਾ, ਜਿਸ ਤੋਂ ਬਜ਼ੁਰਗ ਹੋਣ ਦੇ ਕਰਕੇ ਉਸ ਤੋਂ ਉੱਥੋਂ ਉੱਠਿਆ ਨਹੀਂ ਗਿਆ ਤੇ ਉਸ ਦਾ ਜਿਹੜਾ ਪਿਸ਼ਾਬ ਸੀ ਉਹ ਵਿੱਚ ਹੀ ਨਿਕਲ ਜਾਂਦਾ ਹੈਗਾ। ਵਿੱਚ ਨਿਕਲਣ ਤੋਂ ਬਾਅਦ ਉੱਥੇ ਇੱਕ ਵਿਅਕਤੀ ਸੀਗਾ ਜਿਸ ਨੇ ਸਭ ਕੁਝ ਦੇਖਿਆ ਤੇ ਉਸ ਨੂੰ ਪੁੱਛਿਆ ਕਿ ਪਿਸ਼ਾਬ ਤੂੰ ਕੀਤਾ ਹੈਗਾ? ਬਜ਼ੁਰਗ ਦੇ ਹਾਂ ਕਹਿਣ ਤੋਂ ਬਾਅਦ ਜਿਹੜਾ ਉਸ ਬਜ਼ੁਰਗ ਨੂੰ ਧੱਕੇ ਨਾਲ ਪਿਸ਼ਾਬ ਜਿਹੜਾ ਉਸਦੇ ਮੂੰਹ ਦੇ ਨਾਲ, ਜੀਭ ਨਾਲ ਚਟਾਇਆ ਗਿਆ। ਬਾਅਦ ਦੇ ਵਿੱਚ ਜਿਹੜਾ ਪਾਣੀ ਲੈ ਕੇ ਉਸ ਤੋਂ ਸਾਫ਼ ਵੀ ਕਰਵਾਇਆ ਗਿਆ। ਹਾਲਾਂਕਿ ਵਿਅਕਤੀ ਦੇ ਉੱਪਰ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ ਹੈਗਾ। ਜੋ ਬਜ਼ੁਰਗ ਹੈ ਉਹ ਦਲਿਤ ਸਮਾਜ ਦੇ ਨਾਲ ਸੰਬੰਧ ਰੱਖਦਾ ਹੈਗਾ। ਦਲਿਤ ਵਿਅਕਤੀ ਹੋਣ ਦੇ ਕਰਕੇ ਬਜ਼ੁਰਗ ਨੇ ਇਲਜ਼ਾਮ ਲਾਏ ਕਿ ਉਹ ਦਲਿਤ ਹੈਗਾ, ਤਾਂ ਕਰਕੇ ਉਸ ਦੇ ਨਾਲ ਅਜਿਹਾ ਸਲੂਕ ਕੀਤਾ ਗਿਆ। ਹੁਣ ਇਸ ਤੋਂ ਬਾਅਦ ਰਾਜਨੀਤੀ ਵੀ ਆਪਣੇ ਪੂਰੇ ਚਰਮ ਦੇ ਉੱਤੇ ਹੈਗੀ। ਰਾਜਨੀਤੀ ਵੀ ਇਸ ਮੁੱਦੇ ਦੇ ਉੱਪਰ ਹੋਣ ਲੱਗ ਪਈ ਹੈ ਤੇ ਜਿੱਥੇ ਬੀਜੇਪੀ ਦੇ ਰਾਮ ਰਾਜ ਦੇ ਉੱਪਰ ਵੀ ਸਵਾਲ ਉੱਠਣ ਲੱਗੇ ਨੇ। ਯੋਗੀ ਅਤੇ ਮੋਦੀ ਦੇ ਉੱਪਰ ਜਿਹੜੇ ਹੁਣ ਤੰਜ ਕਸੇ ਜਾ ਰਹੇ ਨੇ ਇਸ ਮਾਮਲੇ ਨੂੰ ਲੈ ਕੇ। ਇਸ ਪੂਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?